ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲੋ ਜੀ, ਅੱਜ ਦਾ ਬਲੌਗ ਹੈਗਾ ਜੀ, ਅੱਜ ਆਪਾਂ ਚੱਲੇ ਆ ਨਕੋਦਰ। ਤੇ ਨਕੋਦਰ ਬ੍ਰਦਰ ਆਇਆ ਹੋਇਆ ਵਾ, ਇਹਨਾਂ ਦਾ ਮਾਮਾ, ਤੇ ਉਹਨੇ ਆਪਦੇ ਮਨ 'ਚ ਸੁੱਖ ਸੁੱਖੀ ਹੋਈ ਸੀਗੀ ਤੇ ਉਹਦੇ ਕਰਕੇ ਉਹਨੇ ਮੱਥਾ ਟੇਕਣ ਜਾਣਾ ਸੀ। ਸੋ ਅਸੀਂ ਵੀ ਉਹਦੇ ਬਹਾਨੇ ਨਾਲ ਜਾ ਆਵਾਂਗੇ ਬਾਬਾ ਲਾਡੀ ਸ਼ਾਹ ਜੀ ਦੀ ਜਗ੍ਹਾ ਤੇ। ਤੇ ਅਸੀਂ ਚਾਰੇ ਜਾਣੇ ਚੱਲੇ ਆ, ਹਿੰਮਤ ਆ, ਰੀਤ ਆ, ਮੈਂ ਆ ਤੇ ਬ੍ਰਦਰ ਆ। ਤੇ ਰਾਸਤੇ ਦੇ ਵਿੱਚ ਧੁੰਦ ਬਹੁਤ ਸੀ। ਅੱਜ ਅਸੀਂ ਸਾਢੇ ਪੰਜ ਵਜੇ ਤੁਰੇ ਸੀਗੇ ਵੀ ਟਾਈਮ ਨਾਲ ਟ੍ਰੈਫਿਕ ਤੋਂ ਪਹਿਲਾਂ ਹਨਾ ਪਹੁੰਚ ਜਾਈਏ। ਸਾਢੇ ਪੰਜ ਵਜੇ ਤਾਂ ਬਿਲਕੁਲ ਵੀ ਗੱਡੀ ਇੰਨੀ ਸਲੋਅ ਚੱਲੀ ਆ, ਬਹੁਤ ਬੁਰਾ ਹਾਲ ਰਿਹਾ ਜਾਣੀ ਕਿ ਧੁੰਦ ਦਾ। ਹੁਣ ਥੋੜ੍ਹਾ ਜਿਹਾ ਦਿਨ ਹੋ ਗਿਆ ਕਰਕੇ ਥੋੜ੍ਹਾ ਜਿਹਾ ਸੌਖਾ ਲੱਗਿਆ। ਤੇ ਰਾਸਤੇ 'ਚ ਅਸੀਂ ਰੁਕੇ ਹਾਂ ਐਨ ਨਕੋਦਰ ਦੇ ਜਾਣੀ ਕਿ ਕੋਲ ਜਾ ਕੇ ਰੁਕੇ ਸੀਗੇ ਚਾਹ ਪੀਣ ਦੇ ਲਈ, ਕਿਉਂਕਿ ਘੰਟਾ ਡੇਢ ਘੰਟਾ ਹੋ ਗਿਆ ਸੀ ਸਾਨੂੰ ਤੁਰਿਆਂ ਨੂੰ। ਰੀਤ ਤਾਂ ਪਿੱਛੇ ਸੁੱਤੀ ਹੋਈ ਆਈ ਆ, ਤੇ ਸੀਗਾ ਵੀ ਚਲੋ ਐਕਟਿਵ ਜੇ ਹੋ ਜਾਂਗੇ ਸਾਰੇ। ਦੇਖੋ, ਇਹ ਰਾਸਤੇ ਦੇ ਵਿੱਚ ਜਾਣੀ ਕਿ ਉੱਥੇ ਹੀ ਰੋਡ ਦੇ ਉੱਪਰ ਹੀ ਸੀਗਾ ਇੱਕ ਢਾਬਾ ਛੋਟਾ ਜਿਹਾ ਬਣਿਆ। ਇੱਥੇ ਆਪਾਂ ਚਾਹ ਪੀ ਲਾਂਗੇ, ਫਰੈਸ਼ ਹੋ ਜਾਂਗੇ ਥੋੜ੍ਹੇ ਜਿਹੇ, ਤੇ ਫਿਰ ਚੱਲਦੇ ਹਾਂ ਜੀ ਅੱਗੇ ਵੱਲ ਨੂੰ।
ਅੰਦਰ ਤਾਂ ਨਹੀਂ ਹੋਰ ਸੋਹਣਾ ਬਣਾਇਆ ਹੋਇਆ।
ਸੋਹਣੇ ਨੂੰ।
ਕੋਈ ਨਾ ਰੀਤੇ, ਆ ਜਾਣਾ ਆਪਾਂ ਜਨਵਰੀ ਚ ਐਂਡ ਜੇ ਚ। ਸਾਰੇ ਤਾਂ ਨਹੀਂ ਆ ਗਏ ਆਪਾਂ ਕੋਲ।
ਹੁਣ ਤਾਂ ਖੁੱਲੀਆਂ ਤਾਂ ਹੋਣਗੀਆਂ ਦੂਜੀਆਂ ਵੀ।
ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਬਾਬਾ ਜੀ ਦੀ ਜਗ੍ਹਾ ਤੇ। ਤੇ ਹਜੇ ਸ਼ੋਪਾਂ ਵੀ ਬੰਦ ਹੀ ਨੇ ਆਲਮੋਸਟ ਸਾਰੀਆਂ, ਕੋਈ ਕੋਈ ਟਾਮੀ ਜੀ ਖੁੱਲ੍ਹ ਰਹੀ ਆ। ਇੱਕ ਤਾਂ ਅੱਜ ਧੁੰਦ ਕਰਕੇ ਦਿਨ ਨਹੀਂ ਨਿਖਰਿਆ ਜਿਹਾ, ਨਹੀਂ ਤਾਂ ਹੁਣ ਨੂੰ ਧੁੱਪ ਚਮਕ ਜਾਣੀ ਸੀਗੀ।
ਖੁੱਲ ਗਈਆਂ ਦੁਕਾਨਾਂ। ਖੁੱਲ ਗਈਆਂ, ਖੁੱਲ ਗਈਆਂ, ਟਕਾ ਲਓ, ਟਕਾ ਲਓ।
ਤੇ ਧੁੰਦ ਕਰਕੇ ਸ਼ਾਇਦ ਲੇਟ ਆ, ਤੇ ਇੱਕ ਅਸੀਂ ਆਏ ਵੀ ਜਲਦੀ ਹੋਈ ਆ।
ਜਹਾਜ਼ ਖੜੇ ਆ ਬਾਈ, ਜਹਾਜ਼। ਆ ਪਾਰਕਿੰਗ
ਜਹਾਜ਼ ਵੀ ਲਾ ਚੜਾਉਂਦੇ ਹੋਣਗੇ ਲੋਕ ਇੱਥੇ ਹਨਾ।
ਗੱਡੀ ਆਪਾਂ ਇੱਥੇ ਲਾ ਦਾਂਗੇ ਟੈਕਸੀ ਸਟੈਂਡ ਦੇ ਵਿੱਚ।
ਹਾਂ ਹਾਂ, ਉਹ ਪਰਲੇ ਪਾਸੇ ਬਾਬਾ ਵਿੱਕੀ ਸਾਈਂ ਦੀ ਜਗ੍ਹਾ ਤੇ।
ਟੈਕਸੀ ਸਟੈਂਡ ਬਾਕੀ ਸਾਰੇ ਤਾਂ ਬੰਦ ਪਏ ਆ, ਅੱਗੇ ਦੇਖਦੇ ਹਾਂ ਜੇ ਕੋਈ ਖੁੱਲ੍ਹਾ ਹੋਇਆ। ਕਾਫੀ ਵੱਡੀ ਜਗ੍ਹਾ, ਮੈਂ ਵੀ ਫਸਟ ਟਾਈਮ ਹੀ ਆਈ ਹਾਂ, ਅਸੀਂ ਸਾਰੇ ਫਸਟ ਟਾਈਮ ਆਏ ਹਾਂ। ਇਹ ਪਹਿਲਾਂ ਆਉਂਦਾ ਰਹਿੰਦਾ ਸੀਗਾ, ਜਾਣੀ ਕਿ ਅਸੀਂ ਪਹਿਲੀ ਵਾਰ ਹੀ ਆਏ ਹਾਂ। ਦੇਖੋ ਵਿਊ ਦੇਖੋ, ਇਹ ਬਹੁਤ ਸੋਹਣਾ, ਜਾਣੀ ਕਿ ਬਹੁਤ ਹੀ ਵਧੀਆ, ਬਹੁਤ ਇੰਨੀ ਸ਼ਾਂਤੀ ਆ, ਇੰਨਾ ਪਿਆਰਾ, ਜਾਣੀ ਕਿ ਬਹੁਤ ਵਧੀਆ ਲੱਗਿਆ ਆ ਕੇ।
ਆਪਕੀ ਡਿਊਟੀ ਹੈ।
ਇਹ ਜੋੜਾ ਘਰ ਸੀਗਾ ਜਿੱਥੇ ਆਪਾਂ ਜੁੱਤੀਆਂ ਵਗੈਰਾ ਜਮ੍ਹਾਂ ਕਰਵਾਤੀਆਂ ਤੇ ਹੁਣ ਆਪਾਂ ਲਵਾਂਗੇ
ਆਈਦਾ ਹੁੰਦਾ ਕੁਛ ਵੀ, ਫਿਰ ਆ ਕੇ ਚੜਾ ਜਾਈਦਾ ਹੁੰਦਾ ਸੁੱਖ ਪੂਰੀ ਹੋਈ ਤੇ।
ਮੈਂ ਕਿੱਥੋਂ ਹੋਇਆ ਵਧੀਆ ਨੰਬਰ।
ਪ੍ਰਸ਼ਾਦ। ਅਸੀਂ ਬਾਹਰੋਂ ਪ੍ਰਸ਼ਾਦ ਲੈ ਲਿਆ, ਪਰ ਇੱਥੇ ਅਨਾਉਂਸਮੈਂਟ ਚੱਲਦੀ ਹੁੰਦੀ ਆ ਹਨਾ ਵੀ ਬਾਹਰੋਂ ਪ੍ਰਸ਼ਾਦ ਨਾ ਲਓ।
ਮੈਂ ਪੋਜੀਸ਼ਨ ਸਿੱਖੂ ਸੁੱਖੂ।
ਸਾਨੂੰ ਨਹੀਂ ਪਤਾ ਵੀ ਕਿਉਂ ਹਨਾ। ਤੇ ਉਹ ਕਹਿ ਦਿੰਦੇ ਆ ਕਿ ਸੂਜੀ ਵਗੈਰਾ 'ਚ ਰੰਗ
ਬਲੈਕ ਹੀ ਲੈ ਲਾ, ਰੈੱਡ ਲੈ ਲਾ। ਉਹ
ਇਹ ਜਿਹਾ ਬਲੈਕ ਹੈ ਨਹੀਂ।
ਪਾ ਕੇ ਬੇਸਣ ਦੀ ਬਰਫੀ ਕਹਿ ਕੇ ਵੇਚ ਦਿੰਦੇ ਨੇ, ਕਿਉਂਕਿ ਇੱਥੇ ਪੀਲਾ ਪ੍ਰਸ਼ਾਦ ਹੀ ਚੜ੍ਹਦਾ।
ਉਹ ਗਾਹਾਂ ਵਾਲੇ ਦੇ ਦੇਖ ਲਾ, ਉਹਦੇ ਪਰੇ ਵਾਲੇ ਦੇ ਬੰਟੀ।
ਇੱਕ ਲੈਣਾ ਸੀਗਾ ਬੰਟੀ ਨੇ ਰੁਮਾਲ, ਸੋ ਅਸੀਂ ਲੈ ਲਿਆ, ਪਰ ਅੰਦਰ ਉਹਨਾਂ ਨੇ ਸਾਨੂੰ ਕਿਹਾ ਕਿ ਬਾਹਰੋਂ ਪ੍ਰਸ਼ਾਦ ਨਾ ਲਿਆਇਓ ਜੀ, ਅਸੀਂ ਅੰਦਰੋਂ ਹੀ ਦਿੰਦੇ ਹਾਂ ਪ੍ਰਸ਼ਾਦ, ਅੰਦਰ ਹੀ ਮਿਲਦਾ ਵਾ। ਅਤੇ ਸਾਨੂੰ ਵੀ ਬੜਾ ਦੁੱਖ ਜਿਹਾ ਲੱਗਿਆ ਕਿਉਂਕਿ ਅਸੀਂ ਮੈਂ ਤਾਂ ਫਸਟ ਟਾਈਮ ਆਈ ਸੀ, ਮੈਨੂੰ ਇਹ ਚੀਜ਼ ਦਾ ਪਤਾ ਨਹੀਂ ਸੀ, ਸ਼ਾਇਦ ਇਹਨੂੰ ਵੀ ਨਹੀਂ ਪਤਾ ਸੀਗਾ। ਅਤੇ ਚਲੋ ਜੀ, ਫਿਰ ਵੀ ਅਸੀਂ ਚਲੋ ਲੈ ਲਿਆ, ਤੇਲ ਲੈ ਲਿਆ ਸੀ, ਪ੍ਰਸ਼ਾਦ ਲੈ ਲਿਆ ਸੀਗਾ, ਅਗਰਬੱਤੀ ਲੈ ਲਈ ਸੀਗੀ। ਇਹ ਹੈਗਾ ਜੈ ਬਾਬਾ ਮੁਰਾਦ ਸ਼ਾਹ ਜੀ। ਬਹੁਤ ਵਧੀਆ ਲੱਗਿਆ ਆ ਕੇ, ਬਹੁਤ ਹੀ ਜ਼ਿਆਦਾ, ਜਾਣੀ ਕਿ ਇੰਨਾ ਪੀਸਫੁਲ ਅਤੇ ਇੰਨੀ ਮਨ ਨੂੰ ਸ਼ਾਂਤੀ ਆਉਂਦੀ ਆ ਵੀ ਇੱਕ ਜੀਅ ਜਿਹਾ ਲੱਗਦਾ ਜਗ੍ਹਾ 'ਤੇ ਆ ਕੇ। ਅਸੀਂ ਆਏ ਸੀਗੇ, ਸੈਟਰਡੇ ਸੀਗਾ ਅੱਜ, ਤਾਂ ਕਰਕੇ ਜ਼ਿਆਦਾ ਰਸ਼ ਨਹੀਂ। ਵੀਰਵਾਰ ਨੂੰ ਤਾਂ ਬਹੁਤ ਜ਼ਿਆਦਾ ਰਸ਼ ਹੁੰਦਾ ਅਤੇ ਫਿਰ ਸਾਨੂੰ ਰਸ਼ ਦੇ ਵਿੱਚ ਬੱਚਿਆਂ ਦੇ ਨਾਲ ਆਉਣਾ ਬਹੁਤ ਮੁਸ਼ਕਿਲ ਜਿਹਾ ਹੋ ਜਾਂਦਾ। ਅਤੇ ਤਾਂ ਕਰਕੇ ਅਸੀਂ ਆਏ ਸੀ ਵੀ ਆਰਾਮ ਦੇ ਨਾਲ ਜਿਹੜਾ ਮੱਥਾ ਟੇਕ ਸਕੀਏ, ਹੈ ਨਾ, ਦੇਖ ਸਕੀਏ, ਸਾਰੀ ਚੀਜ਼ ਇਹਨਾਂ ਨੂੰ ਵੀ ਦਿਖਾ ਸਕੀਏ। ਸੋ ਤਾਂ ਕਰਕੇ ਅਸੀਂ ਸੈਟਰਡੇ ਨੂੰ ਆਏ ਸੀਗੇ। ਇਹ ਹੈਗੀ ਸਾਰੀ ਜਗ੍ਹਾ, ਬਹੁਤ ਸੋਹਣੀ ਜਗ੍ਹਾ ਬਣੀ ਹੋਈ ਆ। ਸਾਰੇ ਮਾਰਬਲ ਜਾਣੀ ਕਿ ਲੱਗਿਆ ਹੋਇਆ, ਬਹੁਤ ਪਿਆਰਾ ਸਾਰਾ ਹੈਗਾ।
ਹੂੰ
ਅੰਦਰ ਤਾਂ ਕੈਮਰਾ ਲੈ ਜਾਣਾ ਗਾਹਾਂ ਅਲਾਊਡ ਨਹੀਂ ਹੈਗਾ, ਬਸ ਇੱਥੇ ਤੱਕ ਹੀ ਆਪਾਂ ਇਹਨੂੰ ਮੈਂ ਤੁਹਾਨੂੰ ਦਿਖਾ ਸਕਦੀ ਹਾਂ ਵੀਡੀਓ ਇਹਦੀ।
ਉਹ ਤਾਂ ਕੋਲੇ ਰੱਖ ਲਾ। ਹੂੰ ਹੂੰ ਮੈਂ ਫੜਾਏ ਹੋਏ ਸੀ ਮਾਮੇ ਨੂੰ।
ਅੰਦਰ ਸੇਵਾਦਾਰ ਕੈਮਰੇ ਦੇ ਲਈ, ਫੋਨ ਦੇ ਲਈ ਮਨਾ ਕਰ ਦਿੰਦੇ ਨੇ ਕਿ ਨਹੀਂ, ਅੰਦਰ ਲੈ ਕੇ ਨਹੀਂ ਜਾਣਾ ਹੈਗਾ ਜੀ। ਲਓ ਜੀ, ਆਪਾਂ ਮੱਥਾ ਟੇਕ ਲਿਆ ਅਤੇ ਬਾਹਰ ਆ ਗਏ, ਚਾਹ ਵੀ ਪੀ ਲਈ। ਇਹ ਹੈਗੀਆਂ ਨੇ
ਆ ਵੀ ਆ
ਹੂੰ
ਗੱਡੀਆਂ ਜਿਹੜੀਆਂ ਉਹਨਾਂ ਨੇ ਸ਼ੀਸ਼ੇ 'ਚ ਲਾਈਆਂ ਹੋਈਆਂ, ਜਿਹੜੀਆਂ ਜਿਨ੍ਹਾਂ 'ਤੇ ਬਾਬਾ ਜੀ ਆਪ ਸਵਾਰੀ ਕਰਦੇ ਸੀਗੇ, ਜਿੱਥੇ ਆਉਣਾ ਜਾਣਾ ਹੁੰਦਾ ਸੀ, ਇਹਦੇ ਇਹਨਾਂ ਉੱਪਰ ਹੀ ਜਾਂਦੇ ਸੀ।
ਇੱਧਰ ਤਾਂ ਹੈ ਨਹੀਂ ਕੁਛ ਮੇਰੇ ਹਿਸਾਬ ਨਾਲ। ਆ ਲੰਗਰ ਵਾਲਾ ਨੰਬਰ ਵੀ ਸੌ ਪਿੱਛੇ।
ਹਾਂ,
ਇਹ ਇਸ ਤਰ੍ਹਾਂ ਇਹਨਾਂ ਨੇ ਅੰਦਰ ਲਗਾ ਕੇ ਐਂ ਖੜ੍ਹਾਈਆਂ ਹੋਈਆਂ ਨੇ, ਦੋ ਗੱਡੀਆਂ ਖੜ੍ਹੀਆਂ ਨੇ। ਅਤੇ ਫਿਰ ਅਸੀਂ ਸੈਕਿੰਡ ਜਗ੍ਹਾ 'ਤੇ ਪਹੁੰਚੇ ਹਾਂ। ਇਹ ਵੀ ਜਗ੍ਹਾ ਬਹੁਤ ਪਿਆਰੀ ਆ, ਬਹੁਤ ਸੋਹਣੀ ਆ। ਲਓ, ਇੱਥੇ ਛੋ ਛੋਟੀ ਜਿਹੀ ਕਲਿੱਪ ਹੀ ਬਣਾਈ ਆ ਕਿਉਂਕਿ ਇੱਥੇ ਫੋਨ ਵਗੈਰਾ ਅਲਾਊਡ ਨਹੀਂ ਹੁੰਦੇ ਹੈਗੇ, ਤਾਂ ਕਰਕੇ ਅਸੀਂ ਛੋਟੀ ਕਲਿੱਪ ਹੀ ਬਣਾਈ ਆ। ਉਸ ਤੋਂ ਬਾਅਦ ਅਸੀਂ ਤਿੰਨ ਜਗ੍ਹਾ 'ਤੇ ਜਾਣੀ ਕਿ ਹੋ ਕੇ ਆਏ ਹਾਂ ਅਤੇ ਉਸ ਤੋਂ ਬਾਅਦ ਅਸੀਂ ਆ ਗਏ ਹਵੇਲੀ ਜਲੰਧਰ ਵਾਲੀ। ਇਹ ਹੈਗੀ ਇਹਦੀ ਪਾਰਕਿੰਗ।
ਉਹ ਉੱਥੇ ਖੜਾ ਲਓ ਉਹਦੇ ਨਾਲ।
ਹਜੇ ਸਿਰਫ ਦਸ ਵਜੇ ਦਾ ਟਾਈਮ ਆ, ਇੰਨਾ ਜ਼ਿਆਦਾ ਰਸ਼ ਆ ਪਾਰਕਿੰਗ ਦੇ ਵਿੱਚ ਵੀ, ਗਾਹਾਂ ਅੱਗੇ ਜਾ ਕੇ ਵੀ ਤੁਹਾਨੂੰ ਦੇਖੋ ਬਹੁਤ ਜ਼ਿਆਦਾ ਰਸ਼ ਹੁੰਦਾ ਵਾ। ਅਤੇ ਆਹ ਲਓ, ਇਹ ਹੈਗਾ ਆਪਣਾ ਪੰਜਾਬੀ ਕਲਚਰ, ਜਿਵੇਂ ਅੱਗੇ ਹੁੰਦਾ ਸੀਗਾ। ਚੁੱਲ੍ਹੇ ਦੇ ਉੱਪਰ ਤੰਦੂਰ 'ਤੇ ਰੋਟੀਆਂ ਲੈਂਦੀਆਂ ਸੀ, ਚੁੱਲ੍ਹਿਆਂ 'ਤੇ ਲਾਉਂਦੇ ਸੀ।
ਰੋਟੀਆਂ ਲਾਉਂਦੀਆਂ ਨੇ,
ਇਹ ਤੰਦੂਰ ਬਾਲਿਆ ਹੋਇਆ, ਪਰ ਜਿਹੜੀਆਂ ਇਹ ਰੋਟੀਆਂ ਨੇ ਇਹ ਅਸਲੀ ਨੇ, ਮਤਲਬ ਕਿ ਉਹਨਾਂ ਨੇ ਲਾ ਕੇ ਇਹਨਾਂ ਦੇ ਹੱਥਾਂ 'ਚ ਸ਼ਾਇਦ ਫੜਾ ਜਾਂਦੇ ਹੋਣ।
ਉਹ ਰੱਖ ਗਏ ਹੋਣਗੇ ਲਾ ਕੇ ਤੰਦੂਰ ਤੋਂ ਬਣਾ ਕੇ
ਸਾਰਾ ਅਸਲੀ ਆ।
ਚੱਕ ਲਈ।
ਦੇਖੋ, ਹਿੰਮਤ ਚੱਕ ਲੈਂਦਾ ਇਹਨੂੰ। ਅਤੇ ਜਾਲੀਆਂ ਘਿਓ ਦੇ ਨਾਲ ਐਨ ਨੁੱਚੜ ਰਹੀਆਂ ਨੇ ਰੋਟੀਆਂ।
ਆਹ ਹੈਗੀ ਆ ਜੀ ਜਲੰਧਰ ਦੀ ਹਵੇਲੀ। ਅਸੀਂ ਫਸਟ ਟਾਈਮ ਹੀ ਆਏ ਹਾਂ ਇੱਥੇ ਵੀ।
ਹੈਂ?
ਪਹਿਲਾਂ ਅਸੀਂ ਮੁੱਲਾਂਪੁਰ ਹਵੇਲੀ 'ਚ ਤਾਂ ਕਾਫੀ ਵਾਰ ਗਏ ਹਾਂ, ਬਟ ਜਲੰਧਰ ਹਵੇਲੀ 'ਚ ਪਹਿਲੀ ਵਾਰ ਹੀ ਆਏ ਹਾਂ। ਵਿਊ ਬਹੁਤ ਸੋਹਣਾ ਸੀਗਾ ਅਤੇ ਰਸ਼ ਵੀ ਕਾਫੀ ਸੀਗਾ ਯਾਨੀ ਕਿ ਹਵੇਲੀ ਦੇ ਵਿੱਚ।
ਆਹ ਵਾਲੀ ਹਵੇਲੀ ਤੇ ਪਹਿਲੀ ਵਾਰ ਆਇਆ।
ਲਓ,
ਇਹ ਜੇਬ ਅੰਦਰ ਕਰ। ਇਹ ਮੇਰੇ ਹਿਸਾਬ ਨਾਲ ਨਾ ਇਹਨਾਂ ਰੋਟੀ ਨਹੀਂ ਦਿੰਦੇ ਹੈਗੇ ਜੀ।
ਹੁਣ ਅਸੀਂ ਬੈਠ ਗਏ ਜੀ ਰੋਟੀ ਲਈ। ਅਸੀਂ ਪਰੌਂਠਾ ਖਾਧਾ ਸੀਗਾ ਦਹੀਂ ਦੇ ਨਾਲ, ਕਿਉਂਕਿ ਸਵੇਰੇ ਸਿਰਫ ਅਸੀਂ ਜਸਟ ਚਾਹ ਪੀ ਕੇ ਹੀ ਤੁਰੇ ਸੀ।
ਉਹ ਟਰੱਕ ਖੜਾ ਵਾ ਉੱਥੇ, ਲਾਈਟਾਂ ਮਾਰ ਰਿਹਾ, ਨਾਲ ਡਿੱਪਰ ਵੀ।
ਇੰਨੀ ਜਲਦੀ ਕੁਛ ਖਾ ਵੀ ਨਹੀਂ ਹੁੰਦਾ ਕਿਉਂਕਿ ਸਾਨੂੰ ਆਦਤ ਨਹੀਂ ਹੈਗੀ ਅਤੇ ਬ੍ਰੇਕਫਾਸਟ ਵੀ ਨਹੀਂ ਕੁਛ
ਆਹ ਹਾਰੀਆਂ ਰੱਖੀਆਂ ਦੇਖੀ, ਪਤੀਲੇ ਉੱਤੇ ਰੱਖੇ ਹੋਏ ਆ।
ਇਹ ਤਾਂ ਹੈ ਨਹੀਂ, ਖਤਮ ਹੋ ਗਈ।
ਕੀਤਾ ਸੀ।
ਹਾਂ
ਜਦੋਂ ਰਸਤੇ 'ਚ ਰੁਕੇ ਸੀ ਚਾਹ ਪੀਣ ਲਈ ਤਾਂ
ਆ ਵੀ ਮੈਂ ਦੇਖਿਆ ਬੀਬੀ ਕੋਲ ਏਦਾਂ ਦਾ ਸ਼ੱਕਰ ਵਾਲੀ
ਹਾਂ, ਆਟਾ ਪੀਹਣ ਵਾਲੀ ਚੱਕੀ।
ਆਹ ਦੇਖੋ, ਇਹ ਆਟੇ ਵਾਲੀ ਚੱਕੀ ਜਿੱਥੇ ਆਟਾ ਪੀ ਅੱਗੇ ਪੀਂਹਦੇ ਸੀਗੇ, ਯਾਨੀ ਕਿ ਘਰਾਂ 'ਚ ਆਮ ਹੀ ਹੁੰਦੀ ਸੀ। ਅਸੀਂ ਖੁਦ ਵੀ ਦੇਖੀਆਂ ਹੋਈਆਂ ਨੇ, ਇਹ ਸਾਡੀ ਨਾਨੀ ਕੋਲ ਹੁੰਦੀਆਂ ਸੀਗੀਆਂ।
ਹਾਂ, ਮੈਂ ਵੀ ਦੇਖੀ ਆ ਇਹ ਬੀਬੀ ਕੋਲੇ।
ਨਾਨੀ ਕੋਲ ਸੀਗੀ, ਯਾਨੀ ਕਿ ਆਟਾ ਪੀਂਹਦੀ ਅਸੀਂ ਤੇ
ਆ ਪਿੱਤਲ ਦੇ ਭਾਂਡੇ ਵੀ ਦੇਖ ਲੈ, ਖਤਮ ਹੋਈ
ਦੇਖਿਆ ਤਾਂ
ਦੇਖੀ ਹੋਈ ਆ, ਬਟ
ਜਾਂਦੇ ਆ।
ਉਹ ਵੀ ਹੋਣਾ
ਹੁਣ ਤਾਂ ਬੱਚਿਆਂ ਨੂੰ ਇਹ ਚੀਜ਼ਾਂ ਦਾ ਨਹੀਂ ਪਤਾ
ਹੈਂ? ਹਾਂ, ਇਹ ਚੋਂ
ਬੀਬੀ ਕੋਲੇ।
ਵੀ ਇਹ ਕੀ ਚੀਜ਼ਾਂ ਸੀਗੀਆਂ।
ਜਾਗ ਜੂਗ ਲਾਉਂਦੇ ਹੁੰਦੇ ਸੀਗੇ।
ਹਾਂ, ਹੈਗਾ ਨਾ।
ਹਾਂ।
ਬੰਟੀ ਉਹ ਚੀਜ਼ ਦੇਖ ਕੇ ਹੈਰਾਨ ਹੋਇਆ ਵੀ ਉਹ ਵੀ ਹੈਗੀ ਆ ਇਹਦੇ ਵਿੱਚ। ਅੱਗੇ ਨਾਨੀ ਕੋਲ ਵੀ, ਸਾਡੇ ਕੋਲ ਸੇਮ ਹੈ ਨਾ, ਇਹਦੇ ਵਿੱਚ ਜਾਗ ਵਗੈਰਾ ਲਾ ਕੇ ਜਾਂ ਰੋਟੀਆਂ ਲਾ ਕੇ ਇਹਦੇ ਵਿੱਚ ਰੱਖ ਦਿੰਦੇ ਸੀਗੇ, ਵੀ ਕੋਈ ਬਿੱਲੀ ਜਾਂ ਜਿਵੇਂ ਕਿ ਚੁੱਲ੍ਹੇ ਮੂਹਰੇ ਪਈ ਰਹਿੰਦੀ ਸੀ ਚੀਜ਼, ਵੀ ਖੁੱਲ੍ਹੇ ਹੀ ਹੁੰਦੇ ਸੀ ਅੱਗੇ ਗੇਟ, ਜਿੰਦੇ ਤਾਂ ਨਹੀਂ ਇੰਨੇ ਲਾਉਂਦਾ ਸੀ ਕੋਈ ਵੀ।
ਹੈਂ?
ਦੇਖਿਆ ਕੋਈ ਲੈਣਾ ਵੀ ਪਸੰਦ ਆਉਂਦਾ।
ਫਿਰ ਅਸੀਂ ਰੁਕੇ ਇੱਥੇ ਇੱਕ ਸ਼ੋਪ 'ਤੇ, ਨਾਲ ਹੀ ਸੀਗੀ ਇਹ ਹਵੇਲੀ ਦੇ ਵਿੱਚ ਹੀ ਆ, ਜਾਣੀ ਕਿ ਬਾਹਰਲੀ ਸਾਈਡ ਬਣੀ ਹੋਈ। ਫੋਨ ਕਵਰ ਵਗੈਰਾ ਇੱਥੇ ਫੋਨ ਦੀਆਂ ਅਸੈਸਰੀਜ਼ ਹੀ ਨੇ ਸਾਰੀਆਂ।
ਇਹ ਘੁੰਮੂਗਾ ਕੀ ਹੈ?
ਇਹ ਪਰਫਿਊਮ ਹੈ।
ਘੁੰਮਦਾ ਹੈ?
ਹਾਂਜੀ, ਧੁੱਪ ਦੇ ਨਾਲ।
ਅੱਛਾ।
ਇਹ ਗੱਡੀ ਵਾਲਾ ਵਾ?
ਹਾਂ,
ਹਾਂਜੀ, ਗੱਡੀ।
ਨੋਕੀਆ ਦਾ ਫੋਨ
ਲਓ, ਫਿਰ ਅਸੀਂ ਤੁਰ ਪਏ ਅਤੇ ਚੱਲੇ ਬਾਏ ਬਾਏ ਹਵੇਲੀ ਕਹਿ ਕੇ।
ਪੰਜਾਬੀਆਂ ਨੂੰ।
ਅੱਗੇ ਅਸੀਂ ਪਹੁੰਚੇ ਹਾਂ ਲੁਧਿਆਣੇ। ਲੁਧਿਆਣੇ ਅਸੀਂ ਪਹੁੰਚੇ ਹਾਂ ਕੱਪੜੇ ਲੀੜੇ ਵਾਲਿਆਂ ਦੇ। ਇਹਨਾਂ ਨੂੰ ਅਸੀਂ ਤਾਂ ਜਾਣੀ ਕਿ ਇੰਸਟਾ 'ਤੇ ਇਹਨਾਂ ਦਾ ਪੇਜ ਬਣਿਆ ਹੋਇਆ ਕੱਪੜੇ ਲੀੜੇ ਵਾਲਿਆਂ ਦਾ, ਉੱਥੋਂ ਹੀ ਬੱਚਿਆਂ ਨੇ ਦੇਖੇ ਹੋਏ, ਫੋਲੋ ਕੀਤੇ ਹੋਏ ਆ। ਵਧੀਆ, ਜਾਣੀ ਕਿ ਕੁਆਲਿਟੀ ਵਧੀਆ ਵਾ ਇਹਨਾਂ ਦੀ, ਪਰ ਰਸ਼ ਹੱਦ ਤੋਂ ਵੱਧ ਆ। ਜਿਹੜੇ ਭੈਣਾਂ ਭਰਾ ਰਸ਼ 'ਚ ਨਹੀਂ ਆ ਸਕਦੇ, ਰਸ਼ ਬਹੁਤ ਹੁੰਦਾ ਇਹਨਾਂ ਦੇ। ਅਤੇ ਮੇਨ ਇਹਨਾਂ ਦਾ ਇਹ ਆ ਵੀ ਜਦੋਂ ਰਸ਼ ਹੁੰਦਾ, ਰੱਖੇ ਇੰਨੇ ਜਾਣੇ ਹੋਏ ਆ, ਬਟ ਟਾਈਮ ਨਹੀਂ
ਬਾਹਲੀ ਵੱਡੀ ਆ।
ਘਰੇ ਘਰੇ ਪਾਉਣ ਨੂੰ ਤਾਂ ਵਧੀਆ।
ਦਿੰਦੇ ਇਹ ਕਿਸੇ ਨੂੰ ਵੀ, ਮਤਲਬ ਕਿ ਹੈ ਨਹੀਂ ਇੰਨਾ
ਤੈਨੂੰ
ਗੁੱਤਾ ਬਾਹਰ ਕੱਢ ਉਰੇ।
ਸਟਾਫ ਆ ਜਿਹੜਾ ਇੰਨਾ ਐਕਟਿਵ
ਉਰੇ ਆ ਗੁੱਤਾ, ਉਰੇ ਆ
ਗੁੱਤਾ
ਜਿਹਾ ਨਹੀਂ ਹੈਗਾ।
ਸ਼ੀਸ਼ੇ ਜਾ ਆ ਸ਼ੀਸ਼ਾ
ਬਾਹਰ ਕੱਢ।
ਸੋ ਅਸੀਂ ਥੋੜ੍ਹੇ ਮੋਟੇ ਜਾਣੀ ਕਿ ਇੱਥੋਂ ਲਏ, ਉਸ ਤੋਂ ਬਾਅਦ ਫਿਰ ਅਸੀਂ ਅਗਲੀ ਜਗ੍ਹਾ 'ਤੇ
ਦੇਖ।
ਇਹ ਪਾਉਂਦੀ ਨਹੀਂ,
ਚਲੇ ਗਏ ਸੀਗੇ। ਇੱਥੇ ਰੀਤ ਨੇ ਟੀ ਸ਼ਰਟਸ ਦੇਖੀਆਂ,
ਰਹਿਣ ਦੇ ਫਿਰ।
ਇਹ ਆ ਬਾਹਾਂ ਆ ਦੇਖ, ਮੋਢਿਆਂ ਸਹੀ ਹੈ ਨਾ ਕਿ ਇਹਦਾ ਮੇਰਾ ਟਾਈਮ ਆ ਬਾਹਾਂ ਅੱਧ ਤੱਕ ਬਣੀਆਂ ਜਾਣ ਆ ਜਿਵੇਂ ਮੈਂ ਪਾਉਂਦਾ ਹੈ, ਪਰ ਪਿੱਛੋਂ ਸੋਹਣੀ ਹੈ ਲੱਗੀ।
ਇੱਕ ਦੋ ਹਿੰਮਤ ਨੇ ਲਈਆਂ, ਇੱਕ ਦੋ ਇਹਨਾਂ ਦੇ ਪਾਪਾ ਲਈ ਲਈਆਂ ਸੀਗੀਆਂ।
ਆ ਜੂਗਾ।
ਕਿਵੇਂ
ਬॉयਜ਼ ਦਾ ਐਮ ਬਿਲਕੁਲ ਸਹੀ ਆ ਜਾਣਾ ਇਹਨਾਂ ਨੂੰ, ਉਹ ਲੈ।
ਇਹਨੂੰ ਛੇਤੀ ਕੋਈ ਕੱਪੜਾ ਪਸੰਦ ਨਹੀਂ ਆਉਂਦਾ, ਇਹਨੂੰ ਪਸੰਦ ਆਪਦੀ ਮਰਜ਼ੀ ਨਾਲ ਹੀ ਲੈਂਦੀ ਆ, ਜੇ ਅਸੀਂ ਲੈ ਦਈਏ ਫਿਰ ਉਹ ਪਾਉਂਦੀ ਨਹੀਂ ਇਹ। ਉੱਥੋਂ ਤੁਰੇ, ਉੱਧਰ ਹੈ ਵੀ ਇੰਨਾ ਰਸ਼ ਆ ਟ੍ਰੈਫਿਕ ਦਾ, ਇਹ ਜੋਧੇ ਵਾਲ ਬਸਤੀ ਕੰਨੀ ਚਲਿਆ ਜਾਂਦਾ। ਅਤੇ ਮੁੜਦੇ ਹੋਏ ਵੀ ਦੇਖੋ ਇੰਨਾ ਜ਼ਿਆਦਾ ਟ੍ਰੈਫਿਕ ਮਿਲਿਆ, ਜਾਣੀ ਕਿ ਅੱਕ ਗਏ ਅਸੀਂ ਟ੍ਰੈਫਿਕ ਅਤੇ ਰਸ਼ ਤੋਂ ਹੀ।
ਤੇ ਲੈਣ ਜਿੰਨੇ ਆ ਦੇਖ ਲੈ ਲੈ
ਸਮਾਨ ਲੈਂਦੇ ਨਹੀਂ ਅੱਕੇ ਜਿੰਨਾ ਟ੍ਰੈਫਿਕ ਰਸ਼ ਤੋਂ ਅੱਕੇ। ਇੱਥੇ ਇੱਕ ਟਰਾਲੀ ਆ ਪਾਈਪਾਂ ਵਾਲੀ ਜਿਹੜੀ ਖਰਾਬ ਹੋਈ ਹੋਈ ਆ, ਉਹਦੇ ਕਰਕੇ ਪੁਲ ਦੇ ਉੱਪਰ ਪੂਰਾ ਰਸ਼ ਆ, ਪੂਰਾ ਜਾਮ ਲੱਗਿਆ ਰਿਹਾ। ਇਹ ਪੰਦਰਾਂ ਵੀਹ ਮਿੰਟ ਅਸੀਂ ਜਾਮ 'ਚ ਇੱਥੇ ਫਸੇ ਰਹੇ ਹਾਂ।
ਉਹ ਦੇਖੀ
ਹੂੰ ਲੋਕ ਤਾਂ ਤੈਨੂੰ ਕਿਹਾ ਬਾਹਲਾ ਧੱਕਾ ਕਰਦੇ ਆ, ਦੇਖਦੇ ਦੁਖਦੇ ਥੋੜ੍ਹਾ, ਫੇਰ ਕਹਿਣਗੇ ਦੂਜੇ ਦੀ ਗਲਤੀ ਆ ਜਦੋਂ ਫਿਰ ਮਰਦੇ ਨੇ।
ਆ ਖੜਾ ਪੈਪਾਂ ਲਈ।
ਲੋਕ ਵੀ ਇੰਨੀ ਕਾਹਲੀ ਕਰਦੇ ਆ ਮੋਟਰਸਾਈਕਲਾਂ ਸਕੂਟਰਾਂ ਵਾਲੇ ਤਾਂ, ਉਹ ਤਾਂ ਕਹਿੰਦੇ ਆ ਬਸ ਅਸੀਂ ਉੱਡ ਕੇ ਗੱਡੀਆਂ ਦੇ ਉੱਪਰ 'ਚ ਹੀ ਮੂਹਰੇ ਲੰਘ ਜਾਈਏ।
ਉਹੀ ਇਹਨੇ ਤਾਂ ਜਾਮ ਲਾਇਆ ਹੋਇਆ ਪੈਪਾਂ ਵਾਲੇ ਨੇ ਤਾਂ।
ਕਿਸੇ ਨੂੰ ਕੋਈ ਐਂ ਪਰਵਾਹ ਨਹੀਂ ਹੈਗੀ ਵੀ ਕੋਈ ਡਿੱਗ ਪਿਆ ਜਾਂ ਕੋਈ ਇੱਦਾਂ ਹੋ ਗਿਆ ਤਾਂ ਕੀ ਹੋਊਗਾ।
ਮੇਰੇ ਖਿਆਲ ਨਾਲ ਕਦੇ ਟਰਾਲੀ
ਆਹ ਦੇਖੋ, ਆਹ ਇਹਦੇ ਕਰਕੇ ਜਾਮ ਲੱਗਿਆ ਹੋਇਆ।
ਆਏ ਆਏ ਹਾਰਨ ਮੈਂ ਮਾਰਦਾ ਫਿਰ, ਐਵੇਂ ਨਹੀਂ ਲਵਾਏ। ਕੀ
ਲਓ ਜੀ, ਫਿਰ ਅਸੀਂ ਪਹੁੰਚੇ ਸੈਕਿੰਡ ਲੋਕੇਸ਼ਨ 'ਤੇ। ਇਹ ਬੀ ਐਸ ਐਫ ਨਗਰ ਦੇ ਵਿੱਚ ਆ।
ਚੱਲ ਲੈ ਜਾ ਹੁਣ ਬੁੜਿਆ।
ਇਹ ਸੀਗਾ ਫਰੈਂਡਸ ਗਾਰਡਨ ਆ ਨਾ, ਫਰੈਂਡਸ ਗਾਰਡਨ ਨਾਮ, ਫੈਸ਼ਨ
ਇਹ ਵੀ ਓਡੀ ਕੀ ਦੁਕਾਨ ਹੈ, ਸ਼ਿਫਟ ਕਾਹਤੋਂ ਉੱਥੋਂ ਇੱਥੇ ਕਰ ਗਏ?
ਨਹੀਂ ਵੱਡੀ ਆ।
ਗਾਰਡਨ,
ਵੱਡੀ ਆ।
ਉੱਤੇ ਤੱਕ ਪਾ ਦੇ। ਤਿੰਨ ਸਟੋਰ ਨੇ।
ਫੈਸ਼ਨ ਗਾਰਡਨ ਨਾਮ 'ਤੇ ਸੀਗੀ ਇਹ ਵਾਲੀ ਸ਼ੋਪ। ਇਹਨਾਂ ਦੀ ਪਹਿਲਾਂ ਹੁੰਦੀ ਸੀ ਅਲੱਗ ਲੋਕੇਸ਼ਨ ਅਤੇ ਇਹ ਵੀ ਇਹਨਾਂ ਦੀ ਲੋਕੇਸ਼ਨ ਵੀ ਆਪਾਂ ਗੂਗਲ 'ਤੇ ਸਰਚ ਮਾਰ ਕੇ ਕੱਢ ਸਕਦੇ ਹਾਂ। ਅਤੇ ਇਹਨਾਂ ਦੀ ਵੀ ਕੁਆਲਿਟੀ, ਰੇਟ ਅਤੇ ਫੈਬਰਿਕ ਵਧੀਆ ਸੀ, ਸੋਹਣਾ ਸੀਗਾ, ਸੇਮ ਉਹਨਾਂ ਵਾਂਗੂ ਹੀ ਸੀ ਕੁਆਲਿਟੀ ਵਗੈਰਾ, ਰੇਟ ਵਗੈਰਾ ਵੀ। ਅਤੇ ਬਟ ਇਹਨਾਂ ਦੇ ਇੰਨਾ ਕੁ ਸੀਗਾ ਕਿ ਇੰਨਾ ਜ਼ਿਆਦਾ ਨਹੀਂ ਸੀਗਾ, ਰਸ਼ ਵਗੈਰਾ ਨਹੀਂ ਸੀ, ਆਰਾਮ ਦੇ ਨਾਲ ਆਪਾਂ ਦੇਖ ਸਕਦੇ ਸੀਗੇ।
ਇਹਨੇ ਪਿਆ ਦੇ ਕੋਈ
ਬਣਾ ਦੇ,
ਪਰ ਇਹਨਾਂ ਦੇ ਐਂ ਸੀਗੇ, ਤਿੰਨ ਮੰਜ਼ਿਲਾਂ ਸੀਗੀਆਂ, ਕਦੇ ਫਸਟ 'ਤੇ ਚਲੇ ਜਾਓ, ਕਦੇ ਸੈਕਿੰਡ 'ਤੇ, ਕਦੇ ਥਰਡ 'ਤੇ।
ਠਹਿਰ ਕੇ ਬਣਾ ਲਾ।
ਅਤੇ ਪਾਣੀ ਤਾਂ ਅੱਜ ਅਸੀਂ ਇੰਨਾ ਪੀਤਾ, ਇੰਨਾ ਤਾਂ ਘਰੇ ਪੀ ਨਹੀਂ ਹੁੰਦਾ, ਬਾਹਰ ਆ ਕੇ ਪਾਣੀ ਅੱਜ ਅਸੀਂ ਬਹੁਤ ਪੀਤਾ। ਅਤੇ ਇੱਥੇ ਸਾਰਿਆਂ ਨੇ ਆਪਦੇ ਆਪਦੇ ਲਏ, ਰੀਤ ਨੇ, ਹਿੰਮਤ ਨੇ, ਬੰਟੀ ਨੇ। ਹਿੰਮਤ ਨੇ ਸ਼ੂਅ ਵੀ ਲੈ ਲਏ ਸੀਗੇ, ਆਪਣੀਆਂ ਲੋਅਰ ਟੀ ਸ਼ਰਟਾਂ ਜੋ ਇਹਨਾਂ ਨੂੰ ਰਿਕੁਆਇਰ ਸੀਗੀ।
ਝੁੰਮਰ ਜਿਹਾ ਲਾ ਕੇ ਲੈ ਜਾਂਦੇ ਆ, ਕਹਿੰਦਾ ਜੇ ਕਿਹੜੀ ਲਾਇਆ।
ਇਹ ਲੱਗਿਆ ਹੋਇਆ ਝੂਮਰ ਬਹੁਤ ਸੋਹਣਾ ਲੱਗਿਆ, ਇਹ ਵੀ ਲੱਗਿਆ ਹੋਇਆ। ਨੀਚੇ ਇਹਨਾਂ ਦਾ ਫਸਟ ਫਲੋਰ ਚਲਾ ਜਾਂਦਾ ਮੇਨ ਕਾਊਂਟਰ।
ਆਲੂ ਵਾਲੇ ਪਰਾਂਠੇ ਖਾ ਰਹੀ ਆ।
ਹੈ ਕੋਈ ਟੋਪੇ ਟਾਪੇ ਵਾਲਾ ही दिखा दिया अभी तेरे पास तो नहीं है ये मेरे नहीं यार, ये मुझे पसंद ही नहीं है।
ਆਏ ਮੰਮੀ, ਮੇਰਾ ਨਾਮ ਤਾਂ ਫਸਟ
बस बहुत है यार, बहुत है।
ਹਟ ਜਾ।
अरे ये अलग था भाई, ये अलग, ये ठीक है, इसमें दे दे, अभी ले लेता हूँ, दे दे।
Four X five X six X L six X L ਵੀ ਆ।
size है।
ਕਦੇ ਅਸੀਂ ਲਿਫਟ ਰਾਹੀਂ ਜਾਂਦੇ ਸੀ, ਕਦੇ ਪੌੜੀਆਂ ਰਾਹੀਂ ਜਾਂਦੇ ਸੀ। ਪੌੜੀਆਂ ਚੜ੍ਹ ਚੜ੍ਹ ਵੀ ਥੱਕ ਗਏ ਅਸੀਂ। ਕਦੇ ਉੱਪਰ ਕਦੇ ਥੱਲੇ, ਕਿਸੇ ਚੀਜ਼ ਇੱਕ ਚੀਜ਼ ਲਈ ਉੱਪਰ ਜਾਣਾ ਪੈਂਦਾ ਸੀ, ਕਿਸੇ ਚੀਜ਼ ਲਈ ਨੀਚੇ ਜਾਣਾ ਪੈਂਦਾ ਸੀ। ਆਏਂ ਨਹੀਂ ਹੈਗਾ ਵੀ ਇੱਕ ਜਾਣੇ ਦਾ ਉੱਪਰ ਮਿਲ ਜੂ, ਇੱਕ ਦਾ ਨੀਚੇ ਮਿਲ ਜੂ, ਇੱਦਾਂ ਨਹੀਂ ਸੀਗਾ ਇਹਨਾਂ ਦੇ।
ਲਓ ਜੀ, ਇੱਥੇ ਹੋਣ ਲੱਗ ਗਈ ਆਪਣੀ ਫਾਈਨਲ ਬਿਲਿੰਗ। ਸਾਨੂੰ ਸਵੇਰ ਦੇ ਸਾਢੇ ਪੰਜ ਦੇ ਤੁਰੇ ਹੋਏ ਸਾਨੂੰ ਵੱਜ ਚੁੱਕੇ ਆ ਇੱਥੇ ਚਾਰ, ਸਾਢੇ ਚਾਰ ਘੁੰਮਦੇ ਫਿਰਦਿਆਂ ਨੂੰ। ਤੇ ਫਾਈਨਲੀ ਹੁਣ ਅਸੀਂ ਚੱਲੇ ਹਾਂ ਘਰ ਨੂੰ, ਤੇ ਪਰ ਰਸਤੇ 'ਚ ਕੁਛ ਖਾਣਗੇ ਹੁਣ, ਕਿਉਂਕਿ ਸਵੇਰ ਦੀ ਉਦੋਂ ਹਵੇਲੀ 'ਚ ਦਸ ਵਜੇ ਦੇ ਜਿਹੜੇ ਆਲੂ ਵਾਲੇ ਪਰੌਂਠੇ ਇਹਨਾਂ ਨੇ ਖਾਧੇ ਹੋਏ ਨੇ।
ਆਈਸਕ੍ਰੀਮ ਫੜਾ ਦੇ।
ਤੇ
ਫੜਨੀ ਆ।
ਹੁਣ ਦੇਖਦੇ ਹਾਂ ਕਿ ਕੀ ਖਾਣ ਲੱਗਦੇ ਨੇ।
ਪਾਪਾ ਦੇ ਆਪਦੇ। ਮਿਲ ਜੋ ਵਧੀਆ ਆਪਾਂ ਨੂੰ, ਹਨਾ?
ਹਾਂ,
ਸਾਰਿਆਂ ਨੇ ਫੜ ਲਏ ਆਪਦੇ ਆਪਦੇ ਬੈਗ, ਆਪਾਂ ਨਹੀਂ ਫੜਿਆ ਕਿਉਂਕਿ ਆਪਾਂ ਕੁਛ ਲਿਆ ਹੀ ਨਹੀਂ ਸੀਗਾ।
ਉਹ ਤਾਂ ਬੇਲਪੂਰੀ ਆ।
ਟੌਫੀ ਸਵਾਦ ਵਾਲੀ ਪਹਿਲਾਂ ਨੀ ਦਿੱਤੀਆਂ ਹੈਗੀਆਂ, ਮੈਂ ਟੌਫੀਆਂ ਆਈਆਂ। ਤੇ ਕੱਪੜੇ ਪਏ ਨੇ, ਆਈਂ ਸਿੱਟ ਦੇ ਉੱਤੇ, ਭਰ ਦੇ ਵਿੱਚ ਵਿੱਚ ਕਰ ਲੇਟ ਲਿਆ।
ਗੱਡੀ ਦੀ ਡਿੱਗੀ ਪੂਰੀ ਓਵਰਲੋਡ ਤੇ ਹੋ ਗਈ ਸੀ। ਪਹਿਲਾਂ ਉੱਥੋਂ ਇੰਨੇ ਲਿਫਾਫੇ ਚੱਕੀ ਫਿਰਦੇ ਸੀ, ਹੁਣ ਇੱਥੇ ਆ ਕੇ ਇੰਨੇ ਲਿਫਾਫੇ ਇਕੱਠੇ ਹੋ ਗਏ। ਲਓ, ਫਿਰ ਅਸੀਂ ਪਹੁੰਚੇ ਬਸੰਤ ਵਾਲਿਆਂ ਦੇ। ਇੱਥੇ ਖਾਧੇ ਇਹਨਾਂ ਨੇ ਗੋਲ ਗੱਪੇ,
ਉਹ ਰੇੜੀ ਤੇ ਰੇੜੀ।
ਬਰਗਰ ਤੇ ਮਿਲਕ ਸ਼ੇਕ ਪੀਤਾ। ਅਸੀਂ ਡਬਲ ਗੱਡੀ ਘੁਮਾ ਕੇ ਲੈ ਕੇ ਆਏ ਹਾਂ। ਖਾਣੀ ਸੀਗੀ ਸ਼ਕਰਗੰਦੀ। ਸ਼ਕਰਗੰਦੀ ਖਾਣ ਲਈ ਅਸੀਂ ਦੁਬਾਰਾ ਘੁੰਮ ਕੇ ਆਉਣਾ ਪਿਆ, ਕਿਉਂਕਿ ਇਹ ਕਹਿੰਦਾ ਵੀ ਮੈਂ ਖਾ ਕੇ ਜਾਣੀ ਆ, ਪਤਾ ਨਹੀਂ ਫਿਰ ਮੈਂ ਕਦੋਂ ਆਉਣਾ ਵਾ, ਸਾਲ ਨੂੰ, ਦੋ ਸਾਲਾਂ ਨੂੰ।
ਲੰਘ ਜਾ।
ਸੋ ਸ਼ਕਰਗੰਦੀ ਵਾਲਾ ਲੱਭਦੇ ਲੱਭਦੇ ਹੁਣ ਅਸੀਂ ਬਸੰਤ ਵਾਲਿਆਂ ਕੋਲ ਪਹੁੰਚ ਗਏ। ਇਹਨਾਂ ਦੇ ਫਰੰਟ 'ਤੇ ਹੀ ਉਹ ਸ਼ਕਰਗੰਦੀ ਵਾਲਾ ਵੀ ਖੜਾ, ਜਾਣੀ ਕਿ ਪਹਿਲਾਂ ਅਸੀਂ ਗੋਲ ਗੱਪੇ ਖਾਧੇ, ਫਿਰ ਸ਼ਕਰਗੰਦੀ ਖਾਧੀ ਤੇ ਬਰਗਰ ਇਹਨਾਂ ਨੇ ਪੈਕ ਕਰਵਾ ਲਏ ਸੀਗੇ ਵੀ ਗੱਡੀ 'ਚ ਵੀ ਖਾ ਲਾਂਗੇ। ਇਹਨਾਂ ਦਾ ਵੀ ਫੂਡ ਬਹੁਤ ਟੇਸਟੀ ਸੀ, ਬਹੁਤ ਵਧੀਆ ਸੀ। ਉਹ ਟਾਈਮ ਸੀਗਾ, ਜਾਣੀ ਕਿ ਬਹੁਤ ਜ਼ਿਆਦਾ ਇਹਨਾਂ ਦੇ।